arvind khanna ਨੇ ਕੱਲ ਸਾਨੂੰ ਗਾਲਾਂ ਕੱਢੀਆਂ ਨੇ।
ਇਹਨੂੰ ਟੱਕਰੋ, ਕੋਈ ਸਵਾਲ ਨਹੀਂ, ਕੋਈ ਸਵਾਲ ਨਹੀਂ ਇਹਨਾਂ ਲਈ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ।
ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਵੱਡੀ ਗਿਣਤੀ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰ arvind khanna ਦਾ ਘਿਰਾਓ ਕੀਤਾ ਗਿਆ। arvind khanna ਇੱਥੇ ਪਿੰਡ ਬੰਗਾ ਦੇ ਵਿੱਚ ਪ੍ਰਚਾਰ ਕਰਨ ਪਹੁੰਚੇ ਸਨ, ਜਿਸ ਦੀ ਖਬਰ ਮਿਲਦਿਆਂ ਹੀ ਵੱਡੀ ਗਿਣਤੀ ਕਿਸਾਨ ਮੌਕੇ ਤੇ ਇਕੱਠੇ ਹੋ ਗਏ ਤੇ ਉਹਨਾਂ ਖੰਨਾ ਦੇ ਖਿਲਾਫ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਵੇਖਦੇ ਹੀ ਵੇਖਦੇ ਮਾਹੌਲ ਤਣਾਅਪੂਰਨ ਹੋ ਗਿਆ ਤੇ ਹੱਥਾਂ ਦੇ ਵਿੱਚ ਕਿਸਾਨੀ ਤੇ ਕਾਲੇ ਝੰਡੇ ਫੜੀ ਖੜੇ ਕਿਸਾਨ ਗੱਡੀਆਂ ਤੇ ਚੜ੍ਹ ਕੇ ਖੰਨਾ ਦੇ ਖਿਲਾਫ ਪ੍ਰਦਰਸ਼ਨ ਕਰਨ ਲੱਗੇ। ਇੰਨਾ ਹੀ ਨਹੀਂ, ਪ੍ਰਦਰਸ਼ਨਕਾਰੀਆਂ ਨੂੰ ਕਾਬੂ ਕਰ ਰਹੀ ਪੁਲਿਸ ਦੀ ਵੀ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਹੋਈ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਇੱਕ ਤਾਂ ਕਿਸਾਨੀ ਅੰਦੋਲਨ ਕਾਰਨ ਭਾਜਪਾ ਤੋਂ ਨਾਰਾਜ਼ ਨੇ, ਦੂਜੇ ਪਾਸੇ ਖੰਨਾ ਦੇ ਵੱਲੋਂ ਬੀਤੇ ਦਿਨੀ ਕਿਸਾਨਾਂ ਦੇ ਉੱਪਰ ਵਿਵਾਦਤ ਬਿਆਨ ਦਿੱਤਾ ਗਿਆ ਹੈ। ਖੰਨਾ ਨੇ ਕਿਹਾ ਸੀ ਕਿ ਅਸਲ ਕਿਸਾਨ ਭਾਜਪਾ ਦੇ ਖਿਲਾਫ ਨਹੀਂ ਹਨ। ਭਾਜਪਾ ਦਾ ਵਿਰੋਧ ਮੁੱਖ ਮੰਤਰੀ bhagwant mann ਦੀ ਹੱਲਾਸ਼ੇਰੀ ਤੇ ਮਿਲੀ ਭੁਗਤ ਦੇ ਨਾਲ ਇੱਕ ਦੋ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਸੀ ਕਿ ਅਸਲ ਕਿਸਾਨ ਤਾਂ ਖੇਤਾਂ ਤੇ ਮੰਡੀਆਂ ਦੇ ਵਿੱਚ ਵਿਅਸਤ ਨੇ। ਖੰਨਾ ਦੇ ਇਸ ਬਿਆਨ ਤੋਂ ਬਾਅਦ ਹੁਣ ਉਹਨਾਂ ਨੂੰ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ ਹੈ। ਇਸੇ ਕੜੀ ਵਿੱਚ ਅੱਜ arvind khanna ਜਦ ਪਿੰਡ ਬੰਗਾ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਕੜੀ ਸੁਰੱਖਿਆ ਹੇਠ ਭਾਜਪਾ ਉਮੀਦਵਾਰ arvind khanna ਨੂੰ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਘੇਰੇ ਵਿੱਚੋਂ ਕੱਢ ਕੇ ਸੁਰੱਖਿਅਤ ਭੇਜਿਆ ਗਿਆ।
ਇਹ arvind khanna, ਇਹ ਇਹ arvind khanna ਬਫੋਰਸ ਗੰਨਾਂ ਦੇ ਵਿੱਚ ਵੱਡਾ ਘੁਟਾਲਾ ਕੀਤਾ ਇਸ arvind khanna ਨੇ। ਇਸ ਕਰਕੇ ਇਹ arvind khanna ਨੇ ਕੱਲ ਸਾਨੂੰ ਗਾਲਾਂ ਕੱਢੀਆਂ ਨੇ, ਉਕਸਾਇਆਗਾ ਤਾਂ ਅਸੀਂ ਹੱਥਾਂ ਟੱਪੀਆਂ ਨੇ। ਇਸ ਕਰਕੇ ਇਹ arvind khanna ਨੇ ਕੱਲ ਸਾਡੀ ਜਥੇਬੰਦੀ ਨੂੰ ਮਾੜੇ ਸ਼ਬਦ ਬੋਲੇ ਨੇ।
ਬੰਦ ਕਰਾਓ ਜ਼ਾਲਮ ਸਰਕਾਰ ਦਾ ਸਪੀਕਰ ਬੰਦ ਕਰਾਓ।
ਇਸ ਕਰਕੇ
ਇਹਨੂੰ ਟੱਕਰੋ, ਕੋਈ ਸਵਾਲ ਨਹੀਂ, ਕੋਈ ਸਵਾਲ ਨਹੀਂ ਇਹਨਾਂ ਲਈ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ, ਇਹਨਾਂ ਨੇ ਲੱਤਾਂ ਬਾਹਾਂ ਤੋੜੀਆਂ, ਕਿਸਾਨਾਂ ਦੀਆਂ ਗੱਡੀਆਂ ਟਰੈਕਟਰ ਭੰਨੇ। ਇੱਕ ਵੀ ਬਿਆਨ ਹੋਵੇ ਨਾ, ਇਹਨਾਂ ਨੂੰ Punjab ਇੱਥੋਂ ਦੀ ਕੰਧ ਲੰਘਾਂਗੇ ਜੇ ਨਾ ਟੱਕਰੇ ਇੱਥੋਂ ਕੰਧ ਲੰਘਾਂਗੇ।
BJP ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਸੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਇਹ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਹਾਂ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ ਅਸੀਂ ਕੰਧ ਟੱਪਾਂਗੇ।
ਇਹ ਚੈਲੰਜ ਕੀਤਾ, ਚੈਲੰਜ ਖੰਨੇ ਨੇ ਸਾਨੂੰ ਅੱਜ। ਇਸ ਕਰਕੇ ਇਹ ਖੰਨੇ ਦਾ ਚੈਲੰਜ ਅਸੀਂ ਕਬੂਲ ਕੀਤਾ। ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ, ਗਾਲਾਂ ਲੈਬ ਹੋ ਕੇ ਆ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹੰਮ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਦਿਆਂਗੇ।
ਬਹੁਤ ਸੋਹਣਾ ਪ੍ਰੋਗਰਾਮ ਹੈ, ਲੋਕ ਸਾਡੀ ਗੱਲ ਸੁਣਨਾ ਚਾਹੁੰਦੇ ਆ। ਬੱਲਾ ਹਰ ਬਹੁਤ ਵੱਡੇ ਹੱਲਾਸ਼ੇਰੀ ਨਾਲ ਲੋਕ ਆਏ ਆ ਔਰ ਆਪਣੀ ਗੱਲ ਰੱਖਣ ਆਏ ਆ। ਆਪਾਂ ਗੱਲ ਰੱਖ ਲਈ ਹੈ, ਇਹ ਆਪਣੀ ਗੱਲ ਰੱਖਣਗੇ, ਆਪਾਂ ਆਪਣੀ ਗੱਲ ਰੱਖਾਂਗੇ।
ਸਰ, ਇਹਨਾਂ ਨੇ ਇਹਨਾਂ ਦਾ ਕਹਿਣਾ ਹੈਗਾ ਕਿ ਕੱਲ ਜਿਹੜਾ ਤੁਸੀਂ ਬਿਆਨ ਦਿੱਤਾ ਸੀਗਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚ ਕਿਸਾਨ ਨਹੀਂ ਹੈਗੇ, ਉਸ ਨੂੰ ਲੈ ਕੇ ਜਿਹੜਾ ਵਿਰੋਧ ਕਰਨਾ ਪਹੁੰਚੇ ਨੇ ਇਹ।
ਇਹ ਮੈਂ ਗੱਲ ਨਹੀਂ ਕਹੀ ਸੀ। ਮੈਂ ਕਿਹਾ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜੁੜੀ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ arvind khanna ਤੇ ਮੇਰੇ ਜੋ ਮੁਖੀ ਹੈ ਮ- ਮੋਦੀ ਸਾਹਿਬ, ਆਪਾਂ ਕਿਸਾਨਾਂ ਦੀ ਹੱਕ ਦੇ ਵਿੱਚ ਹੈ, ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਇਹਨਾਂ ਨੂੰ ਵੀ ਪਤਾ ਹੈ ਕਿ ਉਮੀਦ ਸੰਸਥਾ ਨੇ ਹਰੇਕ ਜਥੇਬੰਦੀ ਦੀ ਮਦਦ ਕੀਤੀ ਹੈ, ਅੱਗੇ ਵੀ ਕਰਾਂਗੇ, ਅੱਜ ਵੀ ਕਰ ਰਹੇ ਹਾਂ।
ਮਤਲਬ ਜਿਹੜੇ ਕਿਸਾਨਾਂ ਨਾਲ ਕਿਸਾਨਾਂ ਨੂੰ ਤੁਸੀਂ ਕਿਹਾ ਸੀ ਕੱਲ, ਉਹ ਉਹ ਗੱਲ ਨਹੀਂ ਸੀ?
ਮੈਂ ਉਹ ਗੱਲ ਨਹੀਂ ਕਹੀ ਸੀ। ਮੈਂ ਕਿਹਾ ਸੀ ਕਿ ਕਿਸਾਨਾਂ ਨੂੰ ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਹੈ, ਮੈਂ ਆਪਣੀ ਹੱਕ ਰੱਖ ਮੈਂ ਹਾਂ ਨਾਲ ਹਮੇਸ਼ਾ ਰਿਹਾ।
ਤੁਸੀਂ ਕਿਸਾਨਾਂ ਨਾਲ